ਦੋ ਬੰਦੇ ਸੀ ਕੋਈ ਮੁੰਡੇ, ਅਣਪਛਾਤੇ ਸੀ ਕੋਈ ਬੰਦੇ। ਇਹਨੂੰ ਕਿਹਾ ਯਾਨੀ ਕਿ ਇਹਨੂੰ ਲੇਜ਼ ਦਿਖਾ ਲਏ ਸੀ ਪਹਿਲਾਂ ਜੀ ਤੇ ਨਾਲ ਚਾਕਲੇਟ ਦਿਖਾ ਲਏ ਸੀ। ਇਹਨੇ ਯਾਨੀ ਕਿ ਉਹ ਉੱਥੇ ਤੱਕ ਇਹਦਾ ਜੀ ਬਿਸਲਾਂ ਤੱਕ ਪਿੱਛਾ ਕਰਦੇ ਗਏ ਇਹਦਾ। ਇਹਨੇ ਨਹੀਂ ਯਾਨੀ ਕਿ ਇਹਨੂੰ ਤਾਂ ਫੜੇ। ਇਹਨੇ ਉਹਨਾਂ ਦੇ ਯਾਨੀ ਕਿ ਡਰ ਕੇ ਇਹਨੇ ਜੀ ਉੱਥੋਂ ਯੂ ਟਰਨ ਮਾਰ ਕੇ ਸਾਈਕਲ ਆਪਣਾ ਇੱਧਰ ਹੀ ਲੈ ਕੇ ਘਰ ਨੂੰ ਆ ਗਿਆ, ਸਾਡੇ ਕੋਲ ਆ ਗਿਆ। ਅਸੀਂ ਤਾਂ ਘਰੇ ਬੈਠੇ ਸੀ। ਕਹਿੰਦਾ ਭਾਜੀ ਮੇਰੇ ਮਗਰ ਕੋਈ ਬੰਦੇ ਸੀ ਕਹਿੰਦਾ। ਅਸੀਂ ਕਿਹਾ ਚੱਲ ਅਸੀਂ ਇਗਨੋਰ ਕਰਤਾ ਜੀ ਪਹਿਲੇ ਦਿਨ ਤਾਂ। ਅਸੀਂ ਕਿਹਾ ਚੱਲ ਉੱਦਾਂ ਕੋਈ ਯਾਰ ਦੋਸਤ ਹੋਊਗਾ, ਸ਼ਾਇਦ ਇਹਨੂੰ ਉੱਦਾਂ ਕੋਈ ਚਾਕਲੇਟ ਦਿੰਦਾ ਹੋਊਗਾ ਜੀ। ਤੇ ਅੱਜ ਅਸੀਂ ਇਹਨੂੰ, ਅਸੀਂ ਦੋ ਜਣੇ ਮੋਹਰੇ ਹੋ ਗਏ ਜੀ, ਦੋ ਜਣੇ ਪਿੱਛੇ ਹੋ ਗਏ ਮੋਟਰ ਬਾਈਕਾਂ ਤੇ। ਅਸੀਂ ਉੱਥੇ ਜਦੋਂ ਪਹੁੰਚੇ ਹਨਾ ਜੀ, ਇਹ ਇੱਥੇ ਸੀ ਅਜੇ, ਅਸੀਂ ਉੱਥੇ ਸੀ। ਜਦੋਂ ਇਹ ਉੱਥੇ ਪਹੁੰਚਿਆ ਜੀ, ਇਹਨੇ ਰੌਲੀ ਪਾਤੀ, ਕਹਿੰਦਾ ਭਾਜੀ ਭਾਜੀ। ਅਸੀਂ ਕਿਹਾ ਕੀ ਹੋਇਆ? ਕਹਿੰਦਾ ਭਾਜੀ ਦੋ ਬੰਦੇ ਕਹਿੰਦਾ ਕਮਾਦੀ 'ਚ ਵੜ ਗਏ, ਕਹਿੰਦਾ ਗੜਾਸਾ ਲੈ ਗੜਾਸਾ ਹੀ ਕਹਿੰਦਾ ਉਹਨਾਂ ਕੋਲ। ਤੇ ਜਦੋਂ ਅਸੀਂ ਵੀ ਸਾਰੇ ਜਣੇ ਸਾਡੇ ਮੇਰੇ ਫਰੈਂਡ ਸਾਰੇ ਇਕੱਠੇ ਹੋ ਗਏ ਤੇ ਅਸੀਂ ਇੱਥੇ ਕਮਾਦੀ 'ਚ ਦੇਖਿਆ, ਇੱਧਰ ਯਾਨੀ ਕਿ ਲੱਭੇ ਨਹੀਂ ਹੈਗੇ ਸਾਨੂੰ ਜੀ ਕਿਤੇ ਵੀ।
ਉਹ ਕਾਹਦੇ ਉੱਤੇ ਸੀ?
ਕੱਲ ਤਾਂ ਸਰ ਬਾਈਕ ਤੇ ਸੀ, ਪਰਸੋਂ ਵੀ ਬਾਈਕ ਤੇ ਸੀ।
ਅੱਜ ਅੱਜ ਕਾਹਤੇ ਸੀ?
ਅੱਜ ਸਰ ਇਹ ਕਹਿੰਦਾ ਯਾਨੀ ਕਿ ਅੱਜ ਤਾਂ ਤੁਰ ਕੇ, ਯਾਨੀ ਕਿ ਅੱਜ ਉਹਨਾਂ ਕੋਲ ਬਾਈਕ ਹੈ ਨਹੀਂ ਸੀ, ਅੱਜ ਯਾਨੀ ਕਿ ਤੁਰ ਕੇ ਹੀ ਸੀ।
ਫਗਵਾੜਾ BANGA ਮੇਨ ਰੋਡ ਤੇ ਪੈਂਦੇ ਪਿੰਡ ਢਾਹਾਂ 'ਚ ਹੋ ਗਈ ਕਿ ਬੱਚਾ ਚੱਕ ਲਿਆ, ਬੱਚਾ ਚੱਕ ਲਿਆ। ਪੁਲਿਸ ਨੇ ਘੇਰ ਲਈ ਪੂਰੀ ਕਮਾਦੀ, ਲੋਕਾਂ ਨੇ ਵੀ ਫਰੋਲ ਦਿੱਤੀ ਕਮਾਦੀ। ਛੇਵੀਂ ਕਲਾਸ ਵਿੱਚ ਪੜ੍ਹਦਾ ਢਾਹਾਂ ਪਿੰਡ ਦਾ ਇੱਕ ਬੱਚਾ, ਜਿਹੜਾ ਕਿ ਪਿੰਡ ਢਾਹਾਂ ਤੋਂ ਝੁਡੇਰ ਕਲਾਂ ਰੋਜ਼ਾਨਾ ਸਾਈਕਲ ਤੇ ਸਕੂਲ ਜਾਂਦਾ ਸੀ, ਲੇਕਿਨ ਉਸਦੇ ਪਿਤਾ ਦੇ ਦੱਸਣ ਮੁਤਾਬਕ ਕਿ ਕੁਝ ਦੋ ਤਿੰਨ ਦਿਨਾਂ ਤੋਂ ਉਸ ਉਸਦੇ ਬੱਚੇ ਨੂੰ ਜਿਹੜਾ ਕਿ ਕੁਝ ਦੋ ਨੌਜਵਾਨ ਅਣਪਛਾਤੇ ਜਿਹੜੇ ਨੌਜਵਾਨ ਨੇ, ਉਹ ਕੁਝ ਖਾਣ ਪੀਣ ਦਾ ਜਿਹੜਾ ਸਮਾਨ ਦਿਖਾ ਕੇ ਉਸ ਬੱਚੇ ਨੂੰ ਲਾਲਚ ਦੇ ਕੇ ਚੱਕਣ ਦੀ ਤਾਕ ਵਿੱਚ ਸਨ। ਲੇਕਿਨ ਅੱਜ ਉਹਨਾਂ ਨੇ ਉਸ ਉਹਨਾਂ ਨੌਜਵਾਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਚਕਮਾ ਦੇ ਕੇ ਕਮਾਦ ਵਿੱਚ ਵੜ ਗਏ ਔਰ ਕਿਤੇ ਦੂਰ ਨਿਕਲ ਗਏ। ਪੁਲਿਸ ਨੂੰ ਵੀ ਇਸ ਮਾਮਲੇ ਦੀ ਪੂਰੀ ਜਾਣਕਾਰੀ ਦੇ ਦਿੱਤੀ ਗਈ ਹੈ।
ਸਰ, ਕੀ ਨਾਮ ਹੈ?
ਕੁਲਦੀਪ ਸਿੰਘ ਜੀ।
ਕੀ ਗੱਲ ਹੋਈ ਹੈ?
ਇਹ ਬੱਚਾ ਸਕੂਲੇ ਜਾਂਦਾ ਜੀ, ਅੱਜ ਤਿੰਨ ਦਿਨ ਹੋ ਗਏ ਇਹਨੂੰ ਰੋਕਦਿਆਂ ਨੂੰ ਜੀ।
ਕਿਹੜੀ ਕਲਾਸ ਪੜ੍ਹਦਾ?
ਛੇਵੀਂ ਕਲਾਸ ਵਿੱਚ ਜੀ।
ਛੇਵੀਂ ਪੜ੍ਹਦਾ?
ਹਾਂਜੀ।
ਤੇ ਕੀ ਨਾਮ ਬੱਚੇ ਦਾ?
ਜੋਗੇਸ਼ਵਰ ਸਿੰਘ।
ਕਿੱਥੇ ਪੜ੍ਹਦਾ, ਕਿੱਥੇ ਆ?
ਇਹ ਸਰਕਾਰੀ ਹਾਈ ਸਕੂਲ ਚ ਢੇਰ ਕਲਾਂ ਜੀ।
ਝੁਡੇਰੀ ਪੜ੍ਹਦਾ। ਤੇ ਕੌਣ ਰੋਕਦਾ ਇਹਨੂੰ?
ਪਤਾ ਨਹੀਂ, ਅਣਪਛਾਤੇ ਆ ਜੀ ਬੰਦੇ।
ਅੱਜ ਫਿਰ ਤੁਸੀਂ ਇੱਥੇ ਢਾਹਾਂ ਦੇ ਕੋਲ ਖੜੇ ਆ, ਕੀ ਕਰਦੇ ਆ?
ਮਤਲਬ ਸਾਨੂੰ ਜਿੱਦਾਂ ਇਹਨੇ ਦੱਸਿਆ ਜੀ, ਅਸੀਂ ਫਿਰ ਕਿਹਾ ਹੀ ਆਪ ਦੇਖਦੇ ਆ ਜੀ, ਕੰਮ ਤੋਂ ਗਏ ਨਹੀਂ ਜੀ ਅਸੀਂ।
ਅੱਜ ਵੀ ਇਹਨੂੰ ਘੇਰਿਆ?
ਹਾਂਜੀ, ਅੱਜ ਵੀ ਘੇਰਿਆ ਜੀ।
ਸਰ ਮੈਂ
ਹੁਣ ਕਿੱਥੇ ਕਿ- ਕਿੱਥੇ ਕਰ ਅਹ ਕਿੱਥੇ ਕਰੋ ਗਏ ਜਿਹੜੇ ਉਹ?
ਇੱਥੇ ਕੁ ਦੀ ਗੱਲ ਹੈ ਜੀ, ਐਸੀ ਜਗ੍ਹਾ ਦੀ ਜੀ।
ਬੋਲਿਓ।
ਹਾਂਜੀ ਹਾਂਜੀ ਸਰ, ਇਹ ਮੇਰਾ ਬ੍ਰਦਰ ਆ ਜੋਗੇਸ਼ਵਰ। ਅਸੀਂ ਜਿਹਦਾ ਕੱਲ ਪਰਸੋਂ ਇਹਨੂੰ ਪਹਿਲਾਂ ਤਾਂ ਜੀ ਦੋ ਸੀ ਅਣਪਛਾਤੇ ਬੰਦੇ, ਇਹਨਾਂ ਨੇ ਇਹਨੂੰ ਕਿਹਾ ਇਹਨਾਂ ਨੇ ਜੀ।
ਤੁਹਾਡਾ ਨਾਮ ਕੀ ਹੈ?
ਮਨਪ੍ਰੀਤ ਜੀ।
ਮਨਪ੍ਰੀਤ ਜੀ, ਤੁਹਾਡਾ ਪਿੰਡ ਕਿਹੜਾ ਵਾ?
ਹਾਂਜੀ। ਤਾਂ ਹਾਂਜੀ।
ਧਾਮ ਆ ਜੀ।
ਹਾਂਜੀ, ਮੈਂ ਜੋਗੇਸ਼ਵਰ ਦਾ ਬ੍ਰਦਰ ਹੈ।
ਇਹ ਬੱਚਾ ਕੀ ਲੱਗਦਾ ਤੁਹਾਡਾ?
ਮੇਰਾ ਬ੍ਰਦਰ ਹੈ ਜੀ।
ਤੇ
ਹਾਂਜੀ ਸਰ, ਇਹ ਪਰਸੋਂ ਜਦੋਂ ਸਕੂਲੇ ਜਾ ਰਿਹਾ ਸੀ, ਅੱਠ ਵੱਜ ਕੇ ਪੈਂਤੀ ਮਿੰਟ ਤੇ ਸਕੂਲੇ ਜਾਂਦਾ ਹੁੰਦਾ ਸਾਈਕਲ ਤੇ। ਇਹਨੂੰ ਇੱਥੇ ਕਹਿੰਦਾ ਦੋ ਬੰਦੇ ਸੀ ਕੋਈ ਮੁੰਡੇ, ਅਣਪਛਾਤੇ ਸੀ ਕੋਈ ਬੰਦੇ। ਇਹਨੂੰ ਕਿਹਾ ਯਾਨੀ ਕਿ ਇਹਨੂੰ ਲੇਜ਼ ਦਿਖਾ ਰਹੇ ਸੀ ਪਹਿਲਾਂ ਜੀ ਤੇ ਨਾਲ ਚਾਕਲੇਟ ਦਿਖਾ ਰਹੇ ਸੀ। ਇਹਨੇ ਯਾਨੀ ਕਿ ਉਹ ਉੱਥੇ ਤੱਕ ਇਹਦਾ ਜੀ ਬਿਸਲਾਂ ਤੱਕ ਪਿੱਛਾ ਕਰਦੇ ਗਏ ਇਹਦਾ। ਇਹਨੇ ਨਹੀਂ ਯਾਨੀ ਕਿ ਇਹਨੂੰ ਤਾਂ ਫੜੇ। ਇਹਨੇ ਉਹਨਾਂ ਦੇ ਯਾਨੀ ਕਿ ਡਰ ਕੇ ਇਹਨੇ ਜੀ ਉੱਥੋਂ ਯੂ ਟਰਨ ਮਾਰ ਕੇ ਸਾਈਕਲ ਆਪਣਾ ਇੱਧਰ ਹੀ ਲੈ ਕੇ ਘਰ ਨੂੰ ਆ ਗਿਆ, ਸਾਡੇ ਕੋਲ ਆ ਗਿਆ। ਅਸੀਂ ਤਾਂ ਘਰੇ ਬੈਠੇ ਸੀ। ਕਹਿੰਦਾ ਭਾਜੀ ਮੇਰੇ ਮਗਰ ਕੋਈ ਬੰਦੇ ਸੀ ਕਹਿੰਦਾ। ਅਸੀਂ ਕਿਹਾ ਚੱਲ ਅਸੀਂ ਇਗਨੋਰ ਕਰਤਾ ਜੀ ਪਹਿਲੇ ਦਿਨ ਤਾਂ। ਅਸੀਂ ਕਿਹਾ ਚੱਲ ਉੱਦਾਂ ਕੋਈ ਯਾਰ ਦੋਸਤ ਹੋਊਗਾ ਸ਼ਾਇਦ, ਇਹਨੂੰ ਉੱਦਾਂ ਕੋਈ ਚਾਕਲੇਟ ਦਿੰਦਾ ਹੋਊਗਾ ਜੀ। ਤੇ ਉਸ ਤੋਂ ਬਾਅਦ ਜੀ ਕੱਲ ਅਸੀਂ ਇਹਨੂੰ ਫੇਰ ਯਾਨੀ ਕਿ ਭੇਜ ਦਿੱਤਾ। ਜਦੋਂ ਕੱਲ ਇਹ ਆਇਆ ਜੀ, ਕੱਲ ਇਹਨੂੰ ਯਾਨੀ ਕਿ ਬਾਹਾਂ ਖਿੱਚਣ ਲੱਗ ਪਏ ਇਹਦੀਆਂ, ਕਹਿੰਦੇ ਚੱਲ ਸਾਡੇ ਨਾਲ। ਇਹ ਇਹ ਮੁੰਡਾ ਹੈ ਜੀ, ਇਹਦੀਆਂ ਕੱਲ ਬਾਹਾਂ ਖਿੱਚਣ ਲੱਗ ਪਏ ਜੀ। ਤੇ ਇਹ ਜਦੋਂ ਸਾਨੂੰ ਫੇਰ ਇੱਥੇ ਟੱਕਰਿਆ, ਇਹਨੇ ਸਾਨੂੰ ਡੈਡੀ ਨੂੰ ਫੋਨ ਕੀਤਾ ਇੱਥੋਂ ਕਿਸੇ ਤੋਂ, ਡੈਡੀ ਨੂੰ ਟੱਕਰਿਆ ਤੇ ਡੈਡੀ ਨੇ ਸਾਨੂੰ ਫੋਨ ਕੀਤਾ, ਅਸੀਂ ਆ ਗਏ ਸੀ ਇੱਥੇ ਜੀ। ਜਦੋਂ ਇਹਨੂੰ ਪੁੱਛਿਆ ਸੀਗਾ ਕੌਣ ਸੀ, ਕਹਿੰਦਾ ਮੈਨੂੰ ਨਹੀਂ ਪਤਾ। ਇਹਨੇ ਨੰਬਰ ਸਰ ਜਿਹੜਾ ਨੋਟ ਕੀਤਾ, ਇਹ ਤੋਂ ਗਲਤ ਨੋਟ ਹੋ ਗਿਆ ਸੀ, ਇਕਵੰਜਾ ਬਾਈ ਪਿੱਛੇ ਲਾਸਟ ਤੇ ਇੰਨਾ ਨੰਬਰ ਆ ਮੋਟਰਸਾਈਕਲ ਦਾ ਜੀ। ਤੇ ਅੱਜ ਅਸੀਂ ਇਹਨੂੰ, ਅਸੀਂ ਦੋ ਜਣੇ ਮੋਹਰੇ ਹੋ ਗਏ ਜੀ, ਦੋ ਜਣੇ ਪਿੱਛੇ ਹੋ ਗਏ ਮੋਟਰ ਬਾਈਕਾਂ ਤੇ। ਅਸੀਂ ਉੱਥੇ ਜਦੋਂ ਪਹੁੰਚੇ ਹਨਾ ਜੀ, ਇਹ ਇੱਥੇ ਸੀ ਅਜੇ, ਅਸੀਂ ਉੱਥੇ ਸੀ। ਜਦੋਂ ਇਹ ਉੱਥੇ ਪਹੁੰਚਿਆ ਜੀ, ਇਹਨੇ ਰੌਲੀ ਪਾਤੀ, ਕਹਿੰਦਾ ਭਾਜੀ ਭਾਜੀ। ਅਸੀਂ ਕਿਹਾ ਕੀ ਹੋਇਆ? ਕਹਿੰਦਾ ਭਾਜੀ ਦੋ ਬੰਦੇ ਕਹਿੰਦਾ ਕਮਾਦੀ 'ਚ ਵੜ ਗਏ, ਕਹਿੰਦਾ ਗੜਾਸਾ ਲੈ ਗੜਾਸਾ ਹੀ ਕਹਿੰਦਾ ਉਹਨਾਂ ਕੋਲ। ਤੇ ਜਦੋਂ ਅਸੀਂ ਵੀ ਸਾਰੇ ਜਣੇ ਸਾਡੇ ਮੇਰੇ ਫਰੈਂਡ ਸਾਰੇ ਇਕੱਠੇ ਹੋ ਗਏ ਤੇ ਅਸੀਂ ਇੱਥੇ ਕਮਾਦੀ 'ਚ ਦੇਖਿਆ, ਇੱਧਰ ਯਾਨੀ ਕਿ ਲੱਭੇ ਨਹੀਂ ਹੈਗੇ ਸਾਨੂੰ ਜੀ ਕਿਤੇ ਵੀ।
ਉਹ ਕਾਹਦੇ ਉੱਤੇ ਸੀਗੇ?
ਕੱਲ ਤਾਂ ਸਰ ਬਾਈਕ ਤੇ ਸੀ, ਪਰਸੋਂ ਵੀ ਬਾਈਕ ਤੇ ਸੀ।
ਅੱਜ ਅੱਜ ਕਾਹਤੇ ਸੀ?
ਅੱਜ ਸਰ ਇਹ ਕਹਿੰਦਾ ਯਾਨੀ ਕਿ ਅੱਜ ਤਾਂ ਤੁਰ ਕੇ, ਯਾਨੀ ਕਿ ਅੱਜ ਉਹਨਾਂ ਕੋਲ ਬਾਈਕ ਹੈ ਨਹੀਂ ਸੀ, ਅੱਜ ਯਾਨੀ ਕਿ ਤੁਰ ਕੇ ਹੀ ਸੀ। ਸਾਰਾ ਜਿਹੜੀ ਕਮਾਦੀ ਆ ਇਹਦੇ ਵਿੱਚ ਉਹਨੇ ਨਾ ਨਸ਼ੇ ਦਾ ਯਾਨੀ ਕਿ ਉਹਨੇ ਸਾਧਨ ਪੂਰੇ ਬਣਾਇਆ ਜੀ ਕਮਾਦੀ ਦੇ ਵਿੱਚ ਜੀ। ਪੂਰਾ ਉਹਨੇ ਅਰੇਂਜਮੈਂਟ ਕੀਤਾ ਵੀ ਨਸ਼ਾ ਨੁਸ਼ਾ ਲਾਉਣ ਦਾ ਜੀ। ਕੀ ਪਤਾ ਕੋਈ ਨਸ਼ੇ ਵਾਲੇ ਹੋਣ ਜੀ। ਹਾਂਜੀ, ਉਹ ਮੇਰੇ ਬ੍ਰਦਰ ਸਾਨੂੰ ਦਿਖਾ ਦਿੰਦੇ ਨਹੀਂ ਦੇਖਿਆ। ਹਾਂਜੀ।
ਦੋ ਤਿੰਨ ਵਾਰ ਦੇਖ ਲੈ ਸਮਾਜੀ ਵਾਸਤੇ
ਕਿੱਧਰ ਬੜੇ?
ਰੋਡ ਤੇ ਇੱਧਰ ਦੇਖ ਲਓ। ਚੱਲ ਮੈਂ ਕਰਦਾ ਬਾਅਦ।
ਅయ్యਾ, ਤੁਸੀਂ ਕੀ ਕਹਿੰਦੇ ਆ, ਇੱਥੇ ਵਗੈਰਾ ਪੀਂਦੇ ਵਗੈਰਾ?
ਹਾਂਜੀ, ਉੱਥੇ ਪੰਨੀਆਂ ਹੁਣ ਪਈਆਂ।
ਕਿੱਥੇ ਕ?
ਉਧਰ ਸਾਨੂੰ ਉਹਨਾਂ ਨੂੰ ਇੱਥੇ ਤੇ ਆ ਕਿੱਥੇ ਬਾਹਰ ਨੂੰ ਨਾ ਰਾਹ ਚੱਲ।
ਕਿੱਧਰ?
ਖੈਰ ਤੂੰ ਬੜੇ ਹੋ ਹੈ ਪੈਸਾ ਲੱਗਣਾ ਸੀ।
ਨਹੀਂ, ਉਹ ਤਾਂ ਬੱਚੇ ਨਾਲ ਕੀ ਬੈਰ ਆ?
ਕਮਰਾ ਤੇ ਓਏ।